ਮੌਜੂਦ ਹਾਂ। ਜਿਸ ਤਰ੍ਹਾਂ ਸਾਰੀਆਂ ਹੀ ਪਾਰਟੀਆਂ ਜਿੱਦਾਂ ਜਿੱਦਾਂ ਚੋਣਾਂ ਲਾਗੇ ਆ ਰਹੀਆਂ ਨੇ ਤੇ ਆਪਣੇ ਆਪਣੇ ਪ੍ਰਚਾਰ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਜਾ ਕੇ ਕਰ ਰਹੀਆਂ ਨੇ, ਤਾਂ ਇਸ ਵੇਲੇ ਸਰਦਾਰ ਤਰਨਜੀਤ ਸਿੰਘ ਸੰਧੂ, ਜੋ ਸਮੁੰਦਰੀ ਪਰਿਵਾਰ ਦੇ ਵਿੱਚੋਂ ਨੇ, ਬੀਜੇਪੀ ਦੇ ਉਮੀਦਵਾਰ ਨੇ, ਮੂਧਲ ਪਹੁੰਚੇ ਹੋਏ ਨੇ। ਲੋਕਾਂ ਦਾ ਇਕੱਠ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ ਔਰ ਗੱਲ ਜਿਹੜੀ ਆ ਸਮੁੰਦਰੀ ਸਾਹਿਬ ਦੇ ਨਾਲ ਵੀ ਜ਼ਰੂਰ ਕਰਾਂਗੇ, ਕਿਉਂਕਿ ਜਿਹੜਾ ਇੱਕ ਵਿਰੋਧ ਆ ਉਹ ਲਗਾਤਾਰ ਹੋ ਰਿਹਾ। ਅੱਜ ਵੀ ਕਿਸਾਨਾਂ ਦੇ ਵੱਲੋਂ ਜਿਹੜਾ ਵਿਰੋਧ ਕੀਤਾ ਗਿਆ ਸੀ, ਵਿਰੋਧ ਦੀ ਜਿਹੜੀ ਆ ਘਟਨਾ ਕੀ ਹੈ, ਵਜ੍ਹਾ ਕੀ ਹੈ, ਕਾਰਨ ਕੀ ਹੈ, ਸਿਰਫ ਬੀਜੇਪੀ ਦਾ ਹੀ ਵਿਰੋ- ਵਿਰੋਧ ਆ ਉਹ ਕਿਉਂ ਹੋ ਰਿਹਾ, ਇਹ ਸਮੁੰਦਰੀ ਸਾਹਿਬ ਦੇ ਨਾਲ ਗੱਲਬਾਤ ਜਿਹੜੀ ਆ ਤੁਹਾਡੀ ਜ਼ਰੂਰ ਕਰਾਵਾਂਗੇ। ਆਓ ਤੁਹਾਨੂੰ ਅੰਦਰ ਦੀ ਜਿਹੜੀਆਂ ਤਸਵੀਰਾਂ ਦਿਖਾਉਂਦੇ ਆ। ਅਸੀਂ ਤੁਹਾਨੂੰ ਦੱਸ ਦਈਏ, ਇਸ ਵੇਲੇ ਸਰਦਾਰ ਤਰਨਜੀਤ ਸਿੰਘ ਸੰਧੂ ਮੂਧਲ ਪਹੁੰਚੇ ਹੋਏ ਨੇ। ਗੱਲਬਾਤ ਕਰਨੀ ਚਾਹਾਂਗੇ, ਤੁਹਾਡੇ ਪਰਿਵਾਰ ਦੇ ਵਿੱਚ ਇਜ਼ਾਫਾ ਹੋਇਆ ਅੱਜ, ਬਹੁਤ ਸਾਰੇ ਪਰਿਵਾਰ ਤੁਹਾਡੇ ਵਿੱਚ ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਆਪ ਹੀ ਸਾਹਮਣੇ ਦੇਖ ਸਕਦੇ ਹੋ ਕਿ ਅੱਜ ਅਸੀਂ ਮੁੱਦਲ ਆਏ ਹੋਏ ਹਾਂ ਤੇ ਏਡੀਸੀ ਮੁੱਦਲ ਸਾਹਿਬ ਨੇ ਪ੍ਰੋਗਰਾਮ ਰੱਖਿਆ। ਕਾਫੀ ਇੱਥੇ ਦਿਲ ਖੋਲ ਕੇ ਲੋਕ ਬੀਜੇ ਭਾਜਪਾ 'ਚ ਜੁਆਇਨ ਕੀਤੇ ਨੇ ਤੇ ਉਹ ਸਾਰੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਤੇ ਖਾਸ ਤੌਰ ਤੇ ਇਸ ਇਲਾਕੇ ਦੀ ਡਿਵੈਲਪਮੈਂਟ ਦੇ ਨਾਲ ਜੁੜੇ ਨੇ।
ਸੰਧੂ ਸਾਹਿਬ, ਮੈਂ ਗੱਲ ਕਰਾਂਗੇ ਕਿਸਾਨਾਂ ਦੇ ਵਿਰੋਧ ਦੀ। ਜਿਹੜੇ ਲੋਕ ਸੱਦ ਰਹੇ ਨੇ ਉਹ ਵੀ ਕਿਸਾਨ ਨੇ, ਜੋ ਵਿਰੋਧ ਕਰ ਰਹੇ ਨੇ ਉਹ ਵੀ ਕਿਸਾਨ ਨੇ। ਇੱਕ ਇਹੋ ਜਿਹਾ ਚੱਕਰ ਆ ਜਿਹੜਾ ਲੋਕ ਅਪਣਾ ਰਹੇ ਨੇ?
ਮੇਰਾ ਨਹੀਂ ਖਿਆਲ ਕੋਈ ਅਸਲੀ ਕਿਸਾਨ ਵਿਰੋਧ ਕਰ ਰਿਹਾ, ਕਿਉਂਕਿ ਜਿਹੜੇ ਸਾਡੇ ਵਿਚਾਰ ਨੇ ਉਹ ਕਿਸਾਨਾਂ ਦੀ ਪ੍ਰਗਤੀ ਲਈ ਨੇ, ਕਿਉਂਕਿ ਮੈਂ ਆਪ ਵੀ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦਾ ਹਾਂ ਤੇ ਮੈਂ ਕਮ ਸੇ ਕਮ ਤਿੰਨ ਚਾਰ ਜਿਹੜੇ ਕਿਸਾਨਾਂ ਦੀਆਂ ਪੰਦਰਾਂ ਤੋਂ ਵੀਹ ਗੁਣਾ ਕੀਮਤਾਂ ਜਿਹੜੀਆਂ ਉਹਨਾਂ ਦੀਆਂ ਇਨਕਮਾਂ ਬਣਦੀਆਂ ਨੇ, ਉਹ ਵਧਾਉਣ ਦੀ ਗੱਲ ਕਰਦਾ ਤੇ ਉਹਦੇ ਉਹਦੇ ਤੇ ਤਾਂ ਕੋਈ ਵਿਚਾਰ ਨਹੀਂ ਮੈਂ ਸੁਣਿਆ।
ਸਮੁੰਦਰੀ ਸਾਹਿਬ, ਇੱਕ ਪੈਰਾਸ਼ੂਟ ਵਾਲੀ ਗੱਲ ਤੇ ਬਹੁਤ ਤੰਜ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਕਿਹੜੀ ਗੱਲ ਤੋਂ?
ਪੈਰਾਸ਼ੂਟ ਤੇ, ਕਿ ਤੁਹਾਨੂੰ ਇੱਕ ਪੈਰਾਸ਼ੂਟ ਰਾਹੀਂ ਉਤਾਰਿਆ ਹੋਇਆ ਉਮੀਦਵਾਰ।
ਕਿਹੜਾ
ਸਾਰੀਆਂ ਸਾਰੀਆਂ ਪਾਰਟੀਆਂ ਬੜੇ ਤੰਜ ਕੱਸਦੀਆਂ ਨੇ, ਕੀ ਜਵਾਬ ਦਿਓਗੇ?
ਬੜੀ ਅੱਛੀ ਗੱਲ ਹੈ ਕਿ ਪੈਰਾਸ਼ੂਟ ਕਹਿੰਦੇ ਆ। ਸਰਦਾਰ ਤੇਜਾ ਸਿੰਘ ਸਮੁੰਦਰੀ ਵੀ ਪੈਰਾਸ਼ੂਟ ਕਰਕੇ ਆਏ ਸੀ। ਨਹੀਂ ਨਹੀਂ, ਮੇਰੀ ਗੱਲ ਸੁਣੋ, ਹਨਾ, ਸਰਦਾਰ ਬਿਸ਼ਨ ਸਿੰਘ ਸਮੁੰਦਰੀ ਵੀ ਪੈਰਾਸ਼ੂਟ ਕਰਦੇ ਆਏ ਸੀ ਤੇ ਧਾਲੀਵਾਲ ਤੇ ਪੈਰਾਸ਼ੂਟ ਤੇ ਨਹੀਂ ਆਇਆ। ਇਹ ਕੈਲੀਫੋਰਨੀਆ ਕੀ ਕਰਦਾ ਸੀ? ਬਿਕਰਮ ਸਿੰਘ ਮਜੀਠੀਆ ਨੇ ਪੱਚੀ ਸਾਲ ਤੱਕ ਮਜੀਠਾ ਕਿੱਥੇ ਸੀ, ਉਹਨੂੰ ਨਹੀਂ ਪਤਾ ਸੀ। ਤੇ ਇਸ ਕਰਕੇ ਇਹ ਤਾਂ ਬੇਫਜ਼ੂਲ ਗੱਲ ਹੈ। ਇਸ਼ੂ ਇਸ਼ੂ ਤੇ ਆਪਾਂ ਗੱਲ ਕਰੀਏ। ਦੇਖੋ,
ਤੁਸੀਂ ਅਗਰ ਆਉਂਦੇ ਹੋ, ਸੱਤਾ ਦੇ ਵਿੱਚ ਆਉਂਦੇ ਹੋ, ਤਾਂ ਕਿਸ ਤਰ੍ਹਾਂ ਦੇ ਵਿਕਾਸ ਦੀ ਆਸ ਲੋਕੀ ਕਰ ਸਕਦੇ?
ਦੇਖੋ, ਵਿਕਾਸ ਤਾਂ ਆਣਾ ਪਹਿਲਾਂ ਹੀ ਸ਼ੁਰੂ ਹੋ ਗਿਆ। ਮੈਂ ਤੁਹਾਨੂੰ ਕਿਹਾ ਕਿ ਆਪਣੇ ਐਗਰੀਕਲਚਰ 'ਚ, ਇੰਡਸਟਰੀ 'ਚ, ਟੂਰਿਜ਼ਮ 'ਚ, ਇੱਥੋਂ ਦੀ ਕਨੈਕਟੀਵਿਟੀ, ਸਾਡੇ ਇੱਥੇ ਜਿਹੜੀ ਕਾਰਗੋ ਆ, ਇਹ ਸਭ ਵਧਣੀ ਚਾਹੀਦੀ ਆ ਤੇ ਸਾਡੇ ਅੰਮ੍ਰਿਤਸਰ ਦੇ ਜਿਹੜਾ ਪ੍ਰੋਡਕਟਸ ਨੇ, ਚਾਹੇ ਉਹ ਇੰਡਸਟਰੀ 'ਚ ਆ, ਚਾਹੇ ਸਾਡੀ ਐਗਰੀਕਲਚਰ 'ਚੋਂ ਆ, ਉਹ ਬਾਹਰ ਜਾਣਾ ਚਾਹੀਦਾ, ਐਕਸਪੋਰਟ ਹੋਣਾ ਚਾਹੀਦਾ।
ਮੇਰਾ ਇੱਕੋ ਮੇਰਾ ਲਾਸਟ ਸਵਾਲ ਹੈ ਸਰ, ਤੁਸੀਂ ਪਿੰਡ ਦੇ ਵਿੱਚ ਐਂਟਰ ਕੀਤਾ, ਤੁਸੀਂ ਪਿੰਡ ਦਾ ਵਿਕਾਸ ਦੇਖਿਆ ਹੋਊਗਾ ਪਿਛਲੀਆਂ ਪਾਰਟੀਆਂ ਦਾ।
ਸੋ ਤੁਸੀਂ ਤੁਸੀਂ ਆਪ ਦੇਖੋ ਪਿੰਡ ਦਾ ਵਿਕਾਸ, ਲੋਕਾਂ ਨੂੰ ਪੁੱਛੋ ਉਹਨਾਂ ਦੀਆਂ ਮੁਸ਼ਕਲਾਂ ਦਾ। ਅਗਰ ਮੁਸ਼ਕਲਾਂ ਇੱਥੇ ਕੰਟੀਨਿਊ ਕਰ ਰਹੀਆਂ ਤੇ ਜਿਹੜੇ ਪਾਵਰ 'ਚ ਬੈਠੇ ਨੇ ਉਹਨਾਂ ਕੋਲ ਜਵਾਬ ਲਓ, ਉਹਨਾਂ ਦੀ ਅਕਾਊਂਟੇਬਿਲਿਟੀ ਲਓ। ਤੇ ਮੈਂ ਤਾਂ ਅੱਗੇ ਦੀ ਗੱਲ ਕਰਦਾ ਔਰ ਕੰਕਰੀਟ ਗੱਲ ਕਰਦਾ, ਤੇ ਇਸ ਕਰਕੇ ਆਪਣੇ ਵਿਚਾਰ ਮੇਰੇ ਕਲੀਅਰ ਨੇ ਤੇ ਡਿਵੈਲਪਮੈਂਟ ਇੱਥੇ ਆਣੀ ਆਣੀ ਆ।
ਠੀਕ ਹੈ। ਇਸ ਵੇਲੇ ਗੱਲ ਤੇਜਾ ਸਿੰਘ ਪਰਿਵਾਰ ਦੇ ਵਿੱਚੋਂ ਨੇ ਸਰਦਾਰ ਤਰਨਜੀਤ ਸਿੰਘ ਸੰਧੂ ਮੂਧਲ ਦੇ ਵਿੱਚ ਪਹੁੰਚੇ ਹੋਏ ਆ। ਬਹੁਤ ਸਾਰੇ ਪਰਿਵਾਰ ਅੱਜ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। ਦੂਜੀ ਤੁਹਾਨੂੰ ਇੱਕ ਵੱਡੀ ਗੱਲ ਦੱਸਦੀ ਹੈ ਕਿ ਕਿਸਾਨਾਂ ਦੇ ਵੱਲੋਂ ਅੱਡੇ ਦੇ ਉੱਤੇ ਵਿਰੋਧ ਵੀ ਕੀਤਾ ਗਿਆ ਸੀ, ਤਾਂ ਦੂਸਰੇ ਪਾਸੇ ਜਿਹੜੇ ਅੱਜ ਸੱਦੇ ਹੋਏ ਪਰਿਵਾਰ ਨੇ ਉਹ ਵੀ ਕਿਸਾਨੀ ਦੇ ਵਿੱਚ ਹੀ, ਮਤਲਬ ਜਿੱਦਾਂ ਕਹਿ ਦਈਏ ਕਿਸਾਨ ਪਰਿਵਾਰਾਂ ਦੇ ਵਿੱਚੋਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਤਰਨਜੀਤ ਸਿੰਘ ਸੰਧੂ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ ਕਿ ਅਗਰ ਮੈਂ ਪੈਰਾਸ਼ੂਟ ਰਾਹੀਂ ਉਤਰਿਆ ਹੋਇਆ ਉਮੀਦਵਾਰ ਹਾਂ ਤਾਂ ਤੁਹਾਨੂੰ ਕੰਮ ਵੀ ਪੈਰਾਸ਼ੂਟ ਵਾਂਗੂ ਹੀ ਕਰਕੇ ਵਿਖਾਵਾਂਗਾ। ਮੇਰੇ ਕੰਮਾਂ ਦੀ ਜਿਹੜੀ ਤੇਜ਼ੀ ਆ ਉਹ ਲੋਕ ਆਪ ਦੇਖਣਗੇ। ਤਾਂ ਇਸ ਵੇਲੇ ਸਾਡੇ ਨਾਲ ਰਿਟਾਇਰ ਏਡੀਸੀ ਰਣਬੀਰ ਸਿੰਘ ਮੂਧਲ ਨੇ, ਜੋ ਅੱਜ ਬੀਜੇਪੀ ਦੇ ਖੇਮੇ ਵਿੱਚ ਸ਼ਾਮਲ ਹੋਏ ਨੇ। ਗੱਲਬਾਤ ਕਰਨੀ ਚਾਹਾਂਗੇ ਕਿਉਂਕਿ ਇੱਕ ਪਾਸੇ ਬੀਜੇਪੀ ਦਾ ਵਿਰੋਧ ਹੁੰਦਾ ਤਾਂ ਦੂਜੇ ਪਾਸੇ ਪਰਿਵਾਰ ਵਿੱਚ ਵਾਧਾ ਹੁੰਦਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਬੀਜੇਪੀ ਜੁਆਇਨ ਕੀਤੀ ਆ?
ਬ੍ਰਦਰ ਜੀ, thank you ਤੁਹਾਡਾ ਕਿ ਤੁਸੀਂ ਅ, ਸਾਰਾ ਸਾਡਾ ਪ੍ਰੋਗਰਾਮ ਜਿਹੜਾ ਇਹਨੂੰ ਕਵਰ ਕੀਤਾ। ਅ, ਸਭ ਤੋਂ ਪਹਿਲਾਂ ਗੱਲ ਤੇ ਹੈ ਕਿ ਮੈਂ ਬੀਜੇਪੀ ਅੱਜ ਜੁਆਇਨ ਨਹੀਂ ਕੀਤੀ, ਮੈਂ ਦੋ ਤਿੰਨ ਮਹੀਨੇ ਪਹਿਲਾਂ ਤੋਂ ਜੁਆਇਨ ਕੀਤੀ ਆ। ਅੱਜ ਤਾਂ ਸਿੰਪਲ ਸੰਧੂ ਸਾਹਿਬ ਦਾ ਇੱਕ ਬ੍ਰੇਕਫਾਸਟ ਸੀਗਾ ਇੱਥੇ, ਤੇ ਬ੍ਰੇਕਫਾਸਟ ਕਰਦਾ ਕਰਦਿਆਂ ਸੱਜਣਾਂ ਨੂੰ ਬੁਲਾਉਂਦੇ ਬੁਲਾਉਂਦੇ ਤੁਹਾਨੂੰ ਵੇਖ ਹੀ ਲਿਆ ਤੁਸੀਂ ਕਿ ਰੈਲੀ ਬਣ ਗਈ ਆ। ਸੋ ਅੱਜ ਸਾਡੇ ਪਿੰਡ ਦੇ ਸੋਲਾਂ ਪਰਿਵਾਰ ਇਹਦੇ ਵਿੱਚ ਸ਼ਾਮਲ ਹੋਏ ਨੇ। ਮੈਂ ਤਾਂ ਤਕਰੀਬਨ ਦੋ ਤਿੰਨ ਮਹੀਨੇ ਪਹਿਲਾਂ ਹੀ ਜੁਆਇਨ ਕਰ ਲਈ ਸੀ ਬੀਜੇਪੀ।
ਇੱਕ ਏਡੀ ਸਾਹਿਬ, ਬਾਹਰ ਦੇਖਦੇ ਹਾਂ ਅੱਡੇ ਦੇ ਉੱਪਰ ਵਿਰੋਧ ਹੋਇਆ ਸੀ, ਮੈਂ ਦੇਖਿਆ ਕਿਸਾਨ ਪਿੰਡ ਦੇ ਨਹੀਂ ਸੀ, ਬਾਹਰੋਂ ਆ ਕੇ ਵਿਰੋਧ ਕਰ ਰਹੇ, ਪਿੰਡ ਦੇ ਕਿਸਾਨਾਂ ਵਿਰੋਧ ਨਹੀਂ ਕੀਤਾ ਗਿਆ, ਬਾਹਰ ਦੇ ਆ ਕੇ ਕਰ ਰਹੇ। ਕੀ ਦੇਖਦੇ ਹੋ ਇਸ ਚੀਜ਼ ਨੂੰ?
ਸਰ, ਇਹ ਪੋਲੀਟੀਕਲ ਸਟੰਟ ਹੈ ਸਾਰਾ। ਤੁਸੀਂ ਦੇਖ ਹੀ ਰਹੇ ਹੋ ਕਿ ਸਾਡੇ ਖੁਦ ਜਿਹੜੇ ਕੈਂਡੀਡੇਟ ਨੇ ਜਾਂ ਖੁਦ ਸਾਡੀ ਫੈਮਿਲੀ ਜਾਂ ਹੋਰ ਵੀ ਕਿੰਨੇ ਕਿਸਾਨ ਇੱਥੇ ਬੈਠੇ ਨੇ, ਅਸੀਂ ਵੀ ਕਿਸਾਨ ਆ। ਠੀਕ ਹੈ, ਜੇ ਕਿਸੇ ਦੋ ਚਾਰ ਕਿਸਾਨਾਂ ਨੂੰ ਅਗਰ ਜਿਹੜੇ ਬਾਹਰ ਦੇ ਜਿਹੜੇ ਵੀ ਆਏ ਨੇ, ਮੈਨੂੰ ਤਾਂ ਪਤਾ ਨਹੀਂ ਕੌਣ ਨੇ ਨਾ, ਅਗਰ ਉਹਨਾਂ ਨੂੰ ਕੋਈ ਤਕਲੀਫ ਹੈ ਤੇ ਅਸੀਂ ਇਸੇ ਲਈ ਹੁਣ ਸੰਧੂ ਸਾਹਿਬ ਨੂੰ ਜਿਤਾਉਣ ਦਾ ਯਤਨ ਕਰ ਰਹੇ ਹਾਂ ਕਿ ਸਾਡੀ ਕੋਈ ਗੱਲ ਕਰਨ ਵਾਲਾ ਤੇ ਉੱਥੇ ਲੋਕ ਸਭਾ 'ਚ ਹੋਵੇ। ਸੋ ਜੇ ਅਸੀਂ ਕਿਸੇ ਨੂੰ ਭੇਜਾਂਗੇ ਹੀ ਨਹੀਂ ਤਾਂ ਫਿਰ ਤਾਂ ਕੁਦਰਤੀ ਗੱਲ ਸਾਡੀ ਕੋਈ ਗੱਲ ਉੱਥੇ ਕਰੇਗਾ ਹੀ ਨਹੀਂ। ਸੋ ਸਾਨੂੰ ਇਹਨਾਂ ਨੂੰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਭੇਜਣਾ ਚਾਹੀਦਾ, ਤਾਂ ਹੀ ਸਾਡੀ ਉੱਥੇ ਕੋਈ ਗੱਲ ਕਰੇਗਾ।
ਮੂਧਲ ਸਾਹਿਬ, ਤੁਸੀਂ ਏਡੀਸੀ ਡਿਵੈਲਪਮੈਂਟ ਇੱਕ ਜਿਹੜਾ ਕਹਿ ਦਈਏ ਕਿ ਸੱਜਣ ਸਵਾਰਨ ਦਾ ਮਹਿਕਮਾ ਵਾ, ਕਿ ਤੁਸੀਂ ਡਿਵੈਲਪਮੈਂਟ ਦੇ ਵਿੱਚ ਰਹੇ ਹੋ, ਇੱਕ ਧਰਨੇ ਪ੍ਰਦਰਸ਼ਨ ਹੀ ਇੱਕ ਮਤਲਬ ਮੇਨ ਰਹਿ ਚੁੱਕੇ ਆ ਜਾਂ ਇਸ ਚੀਜ਼ ਦਾ ਹੋਰ ਕੋਈ ਸੋਲੂਸ਼ਨ ਕੀ ਹੈਗਾ?
ਨਹੀਂ, ਦੇਖੋ ਪਤਾ ਕੀ ਹੈ ਜੀ, ਹਰ ਬੰਦਾ ਜਿਹੜਾ ਨਾ ਅੱਜ ਕੱਲ੍ਹ ਉਹਦੀ ਡਿਮਾਂਡ ਬੜੀ ਹੋ ਗਈ ਆ। ਜਦੋਂ ਦੀ ਅਵੇਅਰਨੈਸ ਆ ਗਈ ਆ ਤਾਂ ਲੋਕ ਜਿਹੜੇ ਇਹ ਸੋਚਦੇ ਆ ਕਿ ਮੇਰੇ ਸਾਰੇ ਜਿਹੜੇ ਹੈਗੇ ਨੇ, ਮੇਰਾ ਫਰਜ਼ ਤਾਂ ਕੋਈ ਨਹੀਂਗਾ, ਤਾਂ ਮੇਰੇ ਹੱਕ ਹੈਗੇ ਨੇ। ਠੀਕ ਹੈ, ਉਹ ਆਪਣੇ ਹੱਕ ਲੈਣਾ ਚਾਹੁੰਦੇ ਆ, ਉਹਨਾਂ ਦਾ ਤਰੀਕਾ ਅਲੱਗ ਆ, ਉਹ ਸਾਡੇ ਭਰਾ ਨੇ। ਮੈਂ ਤੇ ਇਹ ਕਹਿਣਾ ਹੁੰਦਾ ਵੀ ਠੀਕ ਹੈ, ਸਗੋਂ ਆਓ ਇਹੋ ਜਿਹੇ ਨੇਤਾ ਨੂੰ ਮਿਲੋ ਔਰ ਇਹ ਫਿਊਚਰ ਦੇ ਵਿੱਚ ਜਦੋਂ ਵੀ ਕਿਤੇ ਉੱਥੇ ਦਿੱਲੀ ਜਾਂ ਚੰਡੀਗੜ੍ਹ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਚੱਲਦੀ ਆ ਤਾਂ ਉੱਥੇ ਕਮ ਸੇ ਕਮ ਦੱਸਣ ਵਾਲੇ ਤਾਂ ਬਣੀ ਹੈ। ਹੁਣ ਸਾਡੀਆਂ ਜਿਹੜੀਆਂ ਅਸੀਂ ਮੀਟਿੰਗਾਂ ਕਰਦੇ ਰਹੇ, ਮੈਂ ਪੈਂਤੀ ਸਾਲ ਦੀ ਸਰਵਿਸ ਕੀਤੀ ਆ, ਮੀਟਿੰਗਾਂ ਕਰਨ ਦਾ ਸਾਡਾ ਮਤਲਬ ਇਹ ਨਹੀਂ ਸੀ ਹੁੰਦਾ ਕਿ ਚਾਹ ਪਾਣੀ ਪੀਣਾ ਜਾਂ ਟਾਈਮ ਵੇਸਟ ਕਰਨਾ। ਮੀਟਿੰਗਾਂ ਦਾ ਮਤਲਬ ਹੁੰਦਾ ਕਿ ਫੀਡਬੈਕ ਲੈਣੀ। ਸੋ ਉਹ ਫੀਡਬੈਕ ਸਾਨੂੰ ਮਿਲੇਗੀ ਤੇ ਫੇਰ ਹੀ ਅੱਗੇ ਜਾ ਕੇ ਅਸੀਂ ਉਹਦੇ ਕੋਈ ਐਕਸ਼ਨ ਕਰਾਂਗੇ ਨਾ। ਸਾਨੂੰ ਫੀਡਬੈਕ ਜਿਹੜੀ ਆ ਉਹ ਇਦਾਂ ਮਿਲ ਬੈਠ ਕੇ ਕਰਨੀ ਚਾਹੀਦੀ ਹੈ, ਨਾ ਕਿ ਕਾਲੀਆਂ ਝੰਡੀਆਂ ਜਾਂ ਕੋਈ ਝੰਡੇ ਲੈ ਕੇ ਅਸੀਂ ਉਹ ਕਰਾਂਗੇ।
ਇੱਕ ਜਦੋਂ ਪਿੰਡ ਦੇ ਵਿੱਚ ਐਂਟਰ ਹੁੰਨੇ ਆ ਤੇ ਪਿੰਡ ਦੇ ਚੌਂਕ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ। ਪਿਛਲੀ ਪਿਛਲੀਆਂ ਜਿੰਨੀਆਂ ਵੀ ਪਾਰਟੀਆਂ ਨੇ ਜਾਂ ਹੁਣ ਦੋ ਸਾਲ ਦੀ ਆਮ ਆਦਮੀ ਸਰਕਾਰ ਵੀ ਹੋ ਗਈ ਆ, ਕਿਸ ਤਰ੍ਹਾਂ ਦਾ ਤੁਸੀਂ ਉਹਨਾਂ ਤੇ ਤੰਜ ਕੱਸਦੇ ਹੋ, ਕੀ ਕਹਿੰਦੇ ਹੋ ਉਸ ਡਿਵੈਲਪਮੈਂਟ ਨੂੰ ਲੈ ਕੇ?
ਮੈਂ ਦੱਸਦਾ ਜੀ, ਇਹ ਗ੍ਰਾਂਟ ਮੈਂ ਹੀ ਦਿੱਤੀ ਸੀਗੀ। ਬੜਾ ਸੋਹਣਾ ਚੌਂਕ ਬਣਿਆ ਸੀਗਾ। ਇਹ ਬਿਲਕੁਲ ਪਿੰਡ ਦੇ ਫਰੰਟ ਤੋਂ ਲੈ ਕੇ ਲਾਸਟ ਸਾਡੀ ਰੇਲਵੇ ਲਾਈਨ ਹੈ, ਉਹਦੇ ਪੁਲ ਤੱਕ ਇਹ ਰੋਡ ਬਣਿਆ ਸੀਗਾ। ਬਟ ਹੋਇਆ ਕਿ ਅਨਫੋਰਚੂਨੇਟਲੀ ਕਿ ਕੁਝ ਪਿੰਡ ਦੇ ਲੋਕਾਂ ਨੇ ਜਿਹੜੀ ਛੱਪੜ ਸੀ ਉਹਦੀ ਲੈਂਡ ਦੇ ਉੱਪਰ ਕਬਜ਼ਾ ਕਰ ਲਿਆ। ਹੁਣ ਜਦੋਂ ਬਾਰਿਸ਼ਾਂ ਜ਼ਿਆਦੀਆਂ ਹੁੰਦੀਆਂ ਨੇ, ਉਹਦੇ ਨਾਲ ਕੀ ਹੁੰਦਾ ਕਿ ਪਾਣੀ ਓਵਰਫਲੋ ਹੁੰਦਾ, ਉਹ ਪਾਣੀ ਫਿਰ ਕਿਸੇ ਪਾਸੇ ਜਾ ਨਹੀਂ ਸੀ ਰਿਹਾ, ਲੋਕਾਂ ਦੇ ਘਰਾਂ 'ਚ ਵੜ ਰਿਹਾ ਸੀ। ਫਿਰ ਕੁਝ ਵਿਅਕਤੀਆਂ ਨੇ ਸੈਂਟਰ ਦੇ ਵਿੱਚ ਉਹਨੂੰ ਕੱਟ ਕੇ ਫਿਲਹਾਲ ਪਾਣੀ ਉਹਨਾਂ ਦੇ ਘਰਾਂ 'ਚੋਂ ਬਾਹਰ ਕੱਢਿਆ। ਵਾਹਿਗੁਰੂ ਕਿਰਪਾ ਕਰੇ, ਆ ਇਲੈਕਸ਼ਨ ਤੋਂ ਬਾਅਦ ਅਸੀਂ ਸਭ ਤੋਂ ਪਹਿਲਾ ਕੰਮ ਹੀ ਜਿਹੜਾ ਮੈਨੂੰ ਖੁਦ ਇਹ ਬੁਰਾ ਲੱਗਦਾ ਕਿ ਗੁਰਦੁਆਰਾ ਸਾਹਿਬ ਨੂੰ ਇਹ ਰਸਤਾ ਆਉਂਦਾ, ਇੰਨਾ ਸੋਹਣਾ ਬਣਿਆ ਸੀ, ਬਟ ਉਹਨੂੰ ਜਿਹੜਾ ਸਾਨੂੰ ਵਿੱਚੋਂ ਟੈਂਪਰੇਰੀ ਖਾਲੀ ਪਾਉਣੀ ਪਈ ਆ, ਉਹ ਅਸੀਂ ਬਿਲਕੁਲ ਠੀਕ ਕਰ ਦਾਂਗੇ ਜੀ।
ਜਿਸ ਤਰ੍ਹਾਂ ਅਗਰ ਬੀਜੇਪੀ ਦੀ ਸਰਕਾਰ ਆਉਂਦੀ ਆ, ਫਿਰ ਦੁਬਾਰਾ ਸਾਡੇ ਕੈਂਡੀਡੇਟ ਜਿੱਤ ਜਾਂਦੇ ਨੇ, ਤੁਸੀਂ ਵੀ ਉਹਨਾਂ ਦੇ ਖੇਮੇ ਦੇ ਵਿੱਚੋਂ, ਕੀ ਇਹ ਪਿੰਡ ਆਸ ਕਰ ਸਕਦਾ, ਜਿਸ ਤਰ੍ਹਾਂ ਇੱਕ ਸਮਾਰਟ ਸਿਟੀ ਅੰਮ੍ਰਿਤਸਰ ਨੂੰ ਕਿਹਾ ਗਿਆ, ਕਿ ਸਾਡਾ ਪਿੰਡ ਵੀ ਇਹ ਆਸ ਕਰ ਸਕਦਾ ਕਿ ਮੈਂ ਸਮਾਰਟ ਪਿੰਡ ਬਣੂੰਗਾ?
Why not ਜੀ। ਮੈਂ ਇੱਕ ਵੇਖੋ, ਮੈਂ ਸਭ ਤੋਂ ਵੱਡੀ ਗੱਲ ਕਰਦਾ ਕਿ ਬਹੁਤ ਸਾਰੇ ਲੀਡਰ ਐਸੇ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਡਿਵੈਲਪਮੈਂਟ ਸ਼ਬਦ ਹੈ ਕੀ ਆ ਜਾਂ ਕਿੱਦਾਂ ਕਿੱਦਾਂ ਹੋਣੀ ਆ। ਸੋ ਮੇਰੇ ਇਸ ਮਹਿਕਮੇ 'ਚ ਜਾਂ ਇਸ ਸੌਰੀ ਇਹਦੇ 'ਚ ਪਾਰਟੀ 'ਚ ਆਉਣ ਦਾ ਇਹ ਫਾਇਦਾ ਹੋਏਗਾ ਕਿ ਮੈਨੂੰ ਪੈਂਤੀ ਸਾਲ ਦੀ ਡਿਵੈਲਪਮੈਂਟ ਦਾ ਤੇ ਪਤਾ ਹੀ ਆ। ਹੁਣ ਮੈਂ ਸਿਆਸਤ ਹੌਲੀ ਹੌਲੀ ਸਿੱਖੂੰਗਾ ਤੇ ਸਿਆਸਤ ਪਲੱਸ ਮੇਰੀ ਪੈਂਤੀ ਸਾਲ ਦੀ ਡਿਵੈਲਪਮੈਂਟ, ਅਸੀਂ ਰੰਗ ਲਿਆਵਾਂਗੇ ਜੀ। ਮੂਧਲ ਬਿਲਕੁਲ ਸਮਾਰਟ ਮੂਧਲ ਬਣਾਵਾਂਗੇ ਔਰ ਬਹੁਤ ਵਧੀਆ ਬਣਾਵਾਂਗੇ ਜੀ।
ਮੈਡਮ ਜੀਵਨਜੋਤ ਕਹਿੰ, ਮੈਂ ਇੱਕ ਪਰਸੋਂ ਉਹਨਾਂ ਦੀ ਰੈਲੀ ਦੇ ਵਿੱਚ ਸ਼ਾਮਲ ਹੋਇਆ ਸੀ ਕਵਰੇਜ ਦੇ ਲਈ। ਇੱਕ ਆਪਣੇ ਕੰਮਾਂ ਨੂੰ ਲੈ ਕੇ ਬੜੀਆਂ ਉੱਚੀਆਂ ਉੱਚੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਲੋਕ ਸਾਡੇ ਕੰਮਾਂ ਤੋਂ ਬਹੁਤ ਖੁਸ਼ ਨੇ। ਕਿਸ ਤਰ੍ਹਾਂ ਦੇ ਕੰਮ ਹੋਣਗੇ? ਕਿਉਂਕਿ ਮੈਂ ਆ ਪਿੰਡ ਦੇ ਵਿਕਾਸ ਨੂੰ ਲੈ ਕੇ ਤੇ ਸ਼ਾਇਦ ਇਹੋ ਜਿਹੀ ਕੋਈ ਗੱਲ ਕਰ ਹੀ ਨਹੀਂ ਸਕਦਾ।
ਨਹੀਂ ਦੇਖੋ, ਸਾਡੇ ਭੈਣ ਜੀ ਉਹ ਵੀ ਬਹੁਤ ਅੱਛਾ ਕੰਮ ਕਰ ਰਹੇ ਨੇ, ਮੈਂ ਕੋਈ ਉਹਨਾਂ ਬਾਰੇ ਨਹੀਂ ਦੱਸਦਾ। ਬਾਕੀ ਉਹਨਾਂ ਨੇ ਜੋ ਜੋ ਕੰਮ ਕਰਾਏ ਉਹ ਤਾਂ ਉਹੀ ਗਿਣਾ ਸਕਦੇ ਨੇ, ਹਨਾ। ਮੈਂ ਤੇ ਡਿਪਾਰਟਮੈਂਟ ਦੇ ਵਿੱਚ ਸੀਗਾ, ਮੈਂ ਤੇ ਆਪਣੇ ਜੋ ਮੇਰੇ ਟਾਰਗੇਟ ਸੀ ਮੈਂ ਉਹ ਅਚੀਵ ਕਰਦਾ ਸੀ। ਸੋ ਭੈਣ ਜੀ ਉਹਨਾਂ ਨੇ ਵੀ ਜਿੰਨੇ ਜਿੰਨੇ ਵੀ ਕੰਮ ਕਰਾਏ ਨੇ ਤੇ ਉਹ ਤੇ ਉਹੀ ਦੱਸ ਸਕਦੇ ਨੇ। ਬਟ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਦੋ ਚਾਰ ਉਦਘਾਟਨ ਜ਼ਰੂਰ ਕੀਤੇ ਨੇ, ਬਟ ਉਹ ਕੰਮ ਚੱਲ ਵੀ ਰਹੇ ਨੇ, ਕੁਝ ਹੋਏ ਵੀ ਨੇ ਕੰਮ। ਬਟ ਜਦੋਂ ਮੈਂ ਇੱਥੇ ਅੰਮ੍ਰਿਤਸਰ ਏਡੀਸੀ ਸੀ ਉਦੋਂ ਮੈਂ ਕੋਸ਼ਿਸ਼ ਕੀਤੀ ਹੈ ਕਿ ਪਿੰਡ ਦਾ ਕੋਈ ਕੰਮ ਜਿਹੜਾ ਉਹ ਰਵੇ ਨਾ, ਮਤਲਬ ਅੱਠ ਦਸ ਕਰੋੜ ਤੋਂ ਵੱਧ ਮੈਂ ਰੁਪਈਆ ਆਪਣੇ ਪਿੰਡ ਵਿੱਚ ਲਿਆਂਦਾ ਸੀਗਾ। ਔਰ ਉਹ ਹੁਣ ਸਿਰਫ ਆਹ ਰਾਹ ਕਰਕੇ ਸਾਡਾ ਇਸ ਤਰ੍ਹਾਂ ਦਾ ਲੱਗਦਾ, ਅਦਰਵਾਈਜ਼ ਤੁਸੀਂ ਜਦੋਂ ਸੜਕ ਤੋਂ ਚੱਲੋਗੇ, ਇੱਕ ਤਾਂ ਵੇਰਕੇ ਤੋਂ ਲੈ ਕੇ ਤੇ ਬਾਈਪਾਸ ਤੱਕ ਫੋਰ ਲੇਨਿੰਗ ਰੋਡ ਬਣਾਈ ਸੀ ਤਿੰਨ ਕਰੋੜ ਤਿੰਨ ਲੱਖ ਦੀ, ਪੰਤਾਲੀ ਲੱਖ ਦੀਆਂ ਲਾਈਟਾਂ ਲਗਵਾਈਆਂ ਸੀਗੀਆਂ। ਫਿਰ ਮੂਧਲ ਅੱਡੇ ਤੋਂ ਲੈ ਕੇ ਮੂਧਲ ਪਿੰਡ ਤੱਕ ਪੰਦਰਾਂ ਲੱਖ ਦੀਆਂ ਲਾਈਟਾਂ, ਤਿੰਨ ਸਾਡੇ ਥਾਪੜ ਮਾਡਲ ਛੱਪੜ ਸੀ, ਤਕਰੀਬਨ ਪੰਤਾਲੀ ਪੰਜਾਹ ਲੱਖ ਰੁਪਈਆ ਉਹਦਾ ਸੀ। ਇੱਕ ਸੌ ਸੈਂਤੀ ਗਲੀਆਂ, ਛੇ ਸੌ ਸੋਲਰ ਲਾਈਟ ਸੀਗੀ, ਪੰਜਾਹ ਜਿਹੜੇ ਆ ਉਹ ਗਰੀਬ ਲੋਕਾਂ ਦੇ ਜਿਹੜੇ ਹੈਗੇ ਸੀ ਉਹਨਾਂ ਦੀਆਂ ਘਰਾਂ ਦੀਆਂ ਛੱਤਾਂ ਬਦਲਾਈਆਂ ਸੀਗੀਆਂ। ਸੋ ਇਸ ਤਰ੍ਹਾਂ ਹੀ ਸਕੂਲ ਸੀਗੇ। ਉਹ ਸਕੂਲ ਦੇ ਵਿੱਚ ਮੈਂ ਇਹ ਗੱਲ ਬੜੇ ਦਾਅਵੇ ਨਾਲ ਕਹਿ ਸਕਦਾ, ਸਾਡੇ ਜਿਹੜਾ ਹਾਈ ਸਕੂਲ ਆ ਉਹਦੇ ਵਿੱਚ ਜਿਹੜੀ ਅਸੀਂ ਬਾਸਕਟਬਾਲ ਗਰਾਊਂਡ ਬਣਾਈ ਆ, ਉਹ ਵੀ ਅਸੀਂ ਅੰਡਰ ਨਰੇਗਾ ਬਣਾਈ ਆ। ਸਕੂਲਾਂ ਦੇ ਵਿੱਚ ਰੇਨ ਵਾਟਰ ਹਾਰਵੈਸਟਿੰਗ ਤੱਕ ਅਸੀਂ ਕੀਤਾ ਵਾ। ਸੋ ਕੰਮਾਂ ਦੀ ਕੋਈ ਸਾਡੀ ਘਾਟ ਨਹੀਂ ਰਹੀ, ਬਟ ਇਹ ਆ ਵੀ ਉਹਦੀ ਹੁਣ ਸਾਂਭ ਸੰਭਾਲ ਕਰਨ ਦੀ ਲੋੜ ਆ। ਤੇ ਹੁਣ ਮੈਂ ਚਲੋ ਫ੍ਰੀ ਹੋ ਗਿਆ, ਮੈਂ ਆਪਣੇ ਪਿੰਡ 'ਚ ਆਪਣੇ ਘਰ ਦੀ ਮੈਂ ਰਿਪੇਅਰ ਪੁਰ ਸ਼ੁਰੂ ਕਰਾਤੀ ਆ, ਹੁਣ ਪਿੰਡ ਆਇਆ ਕਰੂੰਗਾ ਤੇ ਆਬਵੀਅਸਲੀ ਜਿੱਥੇ ਜਿੱਥੇ ਮੈਨੂੰ ਕਮੀ ਨਜ਼ਰ ਆਊਗੀ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਮੇਰਾ ਪਿੰਡ ਆ, ਮੈਂ ਇੱਥੇ ਜਨਮਿਆ ਤੇ ਮੈਂ ਇਹਨੂੰ ਬੈਸਟ ਬਣਾਉਣ ਦਾ ਯਤਨ ਕਰੂੰਗਾ।
ਲੋਕ ਕੀ ਵਿਸ਼ਵਾਸ ਕਰ ਸਕਦੇ ਨੇ ਹੁਣ ਅੱਗੇ?
ਬਸ ਜੀ ਲੋਕਾਂ ਨੂੰ ਵਿਸ਼ਵਾਸ ਹੀ ਕਰਨਾ ਚਾਹੀਦਾ ਕਿ ਮੇਰਾ ਪਿੰਡ ਆ, ਮੈਂ ਕਿਸੇ ਤੇ ਕੋਈ ਅਹਿਸਾਨ ਨਹੀਂ ਕਰਨਾ। ਸੋ ਮੈਂ ਇੱਥੇ ਜਨਮ ਲਿਆ ਵਾ, ਮੈਂ ਇਹਨੂੰ ਬੈਸਟ ਬਣਾਉਣ ਦਾ ਯਤਨ ਕਰਨਾ ਹੀ ਆ। ਤੇ ਤੁਹਾਡੇ ਵਰਗੇ ਮੇਰੇ ਜਿੰਨੇ ਵੀਰ ਨੇ ਜਾਂ ਜਿੰਨੇ ਚੈਨਲ ਨੇ ਉਹ ਵੀ ਸਾਡਾ ਸਹਿਯੋਗ ਕਰਨ, ਸਾਨੂੰ ਦੱਸਿਆ ਕਰੋ ਕਿੱਥੇ ਕੋਈ ਸਾਡੇ ਕੋਲ ਨਲਾਇਕੀ ਹੋਈ ਆ, ਕਿੱਥੇ ਸਾਡੇ ਕੋਲ ਕੋਈ ਕਮੀ ਰਹਿ ਗਈ ਆ, ਅਸੀਂ ਉਹਨੂੰ ਦੂਰ ਕਰਨ ਦਾ ਯਤਨ ਕਰਿਆ ਕਰਾਂਗੇ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਇੱਥੇ ਆਏ, ਕਵਰੇਜ ਕੀਤੀ। ਬਹੁਤ ਸ਼ੁਕਰੀਆ।
ਮਿਹਰਬਾਨੀ ਜੀ। ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਸ ਵੇਲੇ ਮੂਧਲ ਦੇ ਵਿੱਚ ਮੌਜੂਦ ਹਾਂ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ, ਜੋ ਇੱਥੇ ਹੋ ਕੇ ਗਏ ਨੇ ਬੀਜੇਪੀ ਦਾ। ਇੱਕ ਪਾਸੇ ਕਿਸਾਨਾਂ ਦੇ ਵੱਲੋਂ ਵਿਰੋਧ ਤੇ ਦੂਜੇ ਪਾਸੇ ਬੀਜੇਪੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਬਹੁਤ ਸਾਰੇ ਪਰਿਵਾਰ ਬੀਜੇਪੀ ਜੁਆਇਨ ਕਰ ਰਹੇ ਨੇ, ਤਾਂ ਅੱਜ ਵੀ ਬਹੁਤ ਸਾਰੇ ਪਰਿਵਾਰ, ਲਗਭਗ ਸੋਲਾਂ ਪਰਿਵਾਰ ਜਿਹੜੇ ਨੇ ਉਹ ਬੀਜੇਪੀ ਨੂੰ ਜੁਆਇਨ ਕਰ ਚੁੱਕੇ ਨੇ। ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਹਰ ਪਾਰਟੀ ਜਿਹੜੀ ਉਹ ਆਪੋ ਆਪਣਾ ਪ੍ਰਚਾਰ ਆਪੋ ਆਪਣੇ ਇਲਾਕਿਆਂ 'ਚ ਕਰ ਰਹੀ ਆ। ਤਾਂ ਲੱਗਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਂ ਹੁਣ ਕਿਸਮਤ ਦਾ ਫੈਸਲਾ ਲੋਕਾਂ ਦੇ ਹੱਥ ਵਿੱਚ ਆ, ਕਿਸ ਦੀ ਸਰਕਾਰ ਜਿਹੜੀ ਆ ਉਹ ਸੱਤਾ ਦੇ ਵਿੱਚ ਹੋਊਗੀ, ਕਿਹੜੇ ਐਮਪੀ ਜਿੱਤ ਕੇ ਰਾਜ ਸਭਾ ਪਹੁੰਚਦੇ ਨੇ। ਦੇਖਦੇ ਰਹੋ NTV Punjab Himachal Haryana. ਕੈਮਰਾਮੈਨ ਸੰਜੂ ਦੇ ਨਾਲ ਕਸ਼ਮੀਰ ਸਿੰਘ ਗਿੱਲ।